ਅਸੀਂ ਦੋ ਸਤੰਬਰ ਨੂੰ ਜਿਹੜਾ ਹੈ ਉਹ ਕਾਲੇ ਝੋਲੇ ਪਾ ਕੇ, ਮੂੰਹ ਤੇ ਪੱਟੀਆਂ ਬੰਨ੍ਹ ਕੇ, ਹੱਥਾਂ 'ਚ ਬੈਨਰ ਲਾ ਕੇ ਤੇ ਜਿਹੜਾ ਪੰਜਾਬ ਵਿਧਾਨ ਸਭਾ ਨੂੰ ਜਿਹੜਾ ਰੋਸ ਮਾਰਚ ਕਰਨ ਜਾ।
ਤੁਹਾਨੂੰ ਲੱਗਦਾ ਇਹ ਇਕੱਠ ਦਾ ਕੋਈ ਅਸਰ ਪਊਗਾ ਸਰਕਾਰ ਤੇ, ਕੀ ਮਸਲਾ ਹੱਲ ਹੋਊਗਾ? ਕਿਉਂਕਿ ਇਹ ਛੋਟਾ ਮਸਲਾ ਨਹੀਂ, ਇਹ ਚਾਲੀ ਸਾਲ ਤੋਂ ਮਸਲਾ ਚੱਲਦਾ ਆ ਰਿਹਾ।
ਜਿਹੜੇ ਕਾਨੂੰਨ ਬਣਾਏ ਸੀ ਨਾ ਮੋਦੀ ਨੇ, ਉਹ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਅੱਜ ਵੀ ਹੈ, ਤੀਸਰੀ ਵਾਰ ਬਣ ਗਿਆ। ਉਸ ਮੋਦੀ ਦੀ ਧੌਣ ਚੋਂ ਕਿੱਲਾ ਕੱਢਿਆ ਕਿ ਨਹੀਂ ਕੱਢਿਆ? ਜਿਹੜਾ ਇਹ ਪੰਜਾਬ ਸਰਕਾਰ ਕਿਹਦੇ ਪਾਣੀ ਹਾਰ ਹੈ, ਇਹ ਕਿਹੜੇ ਬਾਗ ਦੀ ਮੂਲੀ ਆ? ਔਰ ਪੰਦਰਾਂ ਸਤੰਬਰ ਨੂੰ ਜਿਹੜਾ ਇਹਨਾਂ ਨੇ ਐਲਾਨ ਕੀਤਾ, ਅਸੀਂ ਅੱਗੇ ਹੋ ਕੇ ਉੱਥੇ ਜਿਹੜਾ ਮਿੱਟੀ ਪਾਉਣ ਵਾਸਤੇ ਅੱਗੇ ਹੋ ਕੇ ਲੜਾਂਗੇ। ਜੇ ਸ਼ਹੀਦੀਆਂ ਦੇਣੀਆਂ ਪਈਆਂ ਉਹ ਵੀ ਦੇਵਾਂਗੇ। ਇਹ ਭਗਵੰਤ ਮਾਨ ਲੱਤਾਂ 'ਚ ਇੰਨਾ ਜ਼ੋਰ ਨਹੀਂ ਹੈਗਾ ਕਿ ਭਾਰ ਚੱਕ ਜੂ ਇਹਨਾਂ ਸਾਰਿਆਂ ਨੂੰ। ਉੱਥੇ ਪੰਦਰਾਂ ਤਰੀਕ ਨੂੰ ਇਹ ਰੋਕ ਲੂ, ਇਹ ਬੰਨ੍ਹ ਮਾਰਨ ਤੋਂ ਰੋਕ ਲੂ, ਨਹੀਂ ਤੇ ਮਾਰਾਂਗੇ ਦਰਿਆ ਨੂੰ ਬੰਨ੍ਹ, ਫਿਰ ਆਵੇ ਰੋਕੇ।
ਪੰਜਾਬ ਦੀ ਅਜਿਹੀ ਕਿਹੜੀ ਗਲਤੀ ਪੰਜਾਬ ਤੋਂ ਹੋ ਗਈ ਕਿ ਪੰਜਾਬ ਨੂੰ ਹਰ ਇੱਕ ਹੱਕ ਅੱਜ ਲੜ ਕੇ ਲੈਣੇ ਪੈ ਰਹੇ ਆ, ਸੜਕਾਂ ਤੇ ਉਤਰ ਕੇ ਲੈਣੇ ਪੈ ਰਹੇ ਆ, ਧਰਨੇ ਲਾਉਣੇ ਪੈ ਰਹੇ ਆ? ਸਾਡੇ ਨੌਜਵਾਨਾਂ ਨੂੰ ਜਿਨ੍ਹਾਂ ਨੇ ਪੜ੍ਹਨਾ ਸੀ, ਲਿਖਣਾ ਸੀ, ਪਰ ਉਹਨਾਂ ਨੂੰ ਆਪਣੇ ਹੱਕ ਮੰਗਣ ਲਈ ਅੱਜ ਸੜਕਾਂ ਤੇ ਆਉਣਾ ਪੈ ਗਿਆ।
ਉਹਨਾਂ ਰਾਜਨੀਤਿਕ ਲੋਕਾਂ ਨੇ ਸਾਡੀਆਂ ਜ਼ਮੀਰਾਂ ਮਾਰਤੀਆਂ, ਸਾਡੀਆਂ ਅਣਖਾਂ ਮਾਰਤੀਆਂ, ਸਾਡੀ ਗੈਰਤ ਮਰ ਗਈ, ਅਸੀਂ ਜ਼ਿੰਮੇਵਾਰੀਆਂ ਤੋਂ ਫਾਰਗ ਹੋ। ਸੁਖਬੀਰ ਬਾਦਲ ਤੇ ਬੀਜੇਪੀ ਦੀ ਸਰਕਾਰ ਰਹੀ, ਪਰ ਉਸ ਚੰਡਾਲ ਚੌਂਕੜੀ ਨੇ ਇਹ ਪੰਜਾਬ ਦੇ ਪਾਣੀਆਂ ਵੱਲ ਕੋਈ ਧਿਆਨ ਨਹੀਂ ਦਿੱਤਾ। ਪੰਜਾਬ ਦੀ ਜਿਹੜੀ ਹਵਾ ਪ੍ਰਦੂਸ਼ਿਤ ਹੋ ਰਹੀ ਆ, ਜਿਹੜਾ ਸਾਹ ਲੈਣ ਤੋਂ ਵੀ ਅਸੀਂ ਕਰ ਰਹੇ ਹਾਂ, ਅੱਜ ਸਾਡੇ ਜਿਹੜੀਆਂ ਕੈਂਸਰ ਵਰਗੀਆਂ ਬਿਮਾਰੀਆਂ, ਜਿਹੜੀਆਂ ਸਾਡੇ ਅੱਜ ਫੇਫੜੇ ਖਤਮ ਹੋ ਰਹੇ ਨੇ, ਇਹ ਸਾਰਾ ਕੁਝ ਉਹਦੇ ਬਦੌਲਤ ਹੋ ਰਿਹਾ, ਪਰ ਇਹਨਾਂ ਕੋਈ ਕਾਰਵਾਈ ਨਹੀਂ ਕੀਤੀ। ਇਹ ਉਹਦੇ ਵਾਰਸ ਆ, ਡਰਨ ਵਾਲੇ ਨਹੀਂ, ਝੁਕਣ ਵਾਲੇ ਨਹੀਂ, ਵਿਕਣ ਵਾਲੇ ਨਹੀਂ। ਇਹ ਚਾਹੇ ਮਾਨ ਸਰਕਾਰ ਹੈ, ਚਾਹੇ ਮੋਦੀ ਸਰਕਾਰ ਹੈ, ਗੋਡੀਆਂ ਲਵਾ ਦਿਆਂਗੇ ਗੱਲ।
ਤਾਂ ਅੱਜ ਲੁਧਿਆਣਾ ਦੇ ਵਿੱਚ ਕਾਲੇ ਪਾਣੀਆਂ ਦੇ ਮੋਰਚੇ ਨੂੰ ਲੈ ਕੇ ਇਕੱਠ ਹੋਇਆਗਾ। ਉਸ ਇਕੱਠ ਨੂੰ ਸੰਬੋਧਨ ਕਰਨ ਦੇ ਲਈ, ਲੋਕਾਂ ਦੇ ਨਾਲ ਸਾਥ ਦੇਣ ਦੇ ਲਈ ਬਲਦੇਵ ਸਿੰਘ ਸਿਰਸਾ ਵੀ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਸਿਰਸਾ ਸਾਹਿਬ, ਇੱਕ ਸੰਘਰਸ਼ ਤੁਸੀਂ ਪਹਿਲਾਂ ਬਾਰਡਰਾਂ ਤੇ ਲੜ ਰਹੇ ਹੋ, ਦੂਜਾ ਸੰਘਰਸ਼ ਇਹ ਸ਼ੁਰੂ ਹੋਣ ਜਾ ਰਿਹਾ ਹੈਗਾ। ਪੰਜਾਬ ਦੀ ਅਜਿਹੀ ਕਿਹੜੀ ਗਲਤੀ ਪੰਜਾਬ ਤੋਂ ਹੋ ਗਈ ਕਿ ਪੰਜਾਬ ਨੂੰ ਹਰ ਇੱਕ ਹੱਕ ਅੱਜ ਲੜ ਕੇ ਲੈਣੇ ਪੈ ਰਹੇ ਆ, ਸੜਕਾਂ ਤੇ ਉਤਰ ਕੇ ਲੈਣੇ ਪੈ ਰਹੇ ਆ, ਧਰਨੇ ਲਾਉਣੇ ਪੈ ਰਹੇ ਆ? ਸਾਡੇ ਨੌਜਵਾਨਾਂ ਨੂੰ ਜਿਨ੍ਹਾਂ ਨੇ ਪੜ੍ਹਨਾ ਸੀ, ਲਿਖਣਾ ਸੀ, ਪਰ ਉਹਨਾਂ ਨੂੰ ਆਪਣੇ ਹੱਕ ਮੰਗਣ ਲਈ ਅੱਜ ਸੜਕਾਂ ਤੇ ਆਉਣਾ ਪੈ ਗਿਆ।
ਇਹਦਾ ਜਿਹੜਾ ਅਸਲ ਕਾਰਨ ਹੈ ਕਾਕਾ ਜੀ, ਸਾਨੂੰ ਥੋੜ੍ਹਾ ਜਿਹਾ ਪਿਛੋਕੜ ਵੱਲ ਝਾਤ ਮਾਰਨੀ ਪਏਗੀ।
ਸਾਡੇ ਗੁਰੂ ਸਾਹਿਬਾਨ ਨੇ ਜਾਂ ਜਿਹੜੇ ਸਾਡੇ ਪੁਰਖੇ ਸਨ, ਬਾਬਾ ਦੀਪ ਸਿੰਘ ਜੀ ਵਰਗੇ, ਬਾਬਾ ਬੰਦਾ ਸਿੰਘ ਬਹਾਦਰ ਵਰਗੇ, ਉਸ ਤੋਂ ਬਾਅਦ ਜਿੰਨੇ ਵੀ ਹੋਏ ਨੇ, ਗੁਰੂ ਸਾਹਿਬਾਨ ਨੇ ਸਾਨੂੰ ਆਪਣੇ ਹੱਕਾਂ ਲਈ ਜਿਹੜਾ ਸੀ ਆਪਣੇ ਇੱਕ ਜੀਵਨ ਜਾਚ ਦੱਸੀ ਸੀ। ਅਸੀਂ ਗੁਰੂ ਸਾਹਿਬ ਵੱਲੋਂ ਦਰਸਾਏ ਰਸਤੇ ਨੂੰ ਭੁੱਲ ਗਏ। ਤੇ ਇਸ ਸਮੇਂ 'ਚ ਆ ਕੇ ਜਦੋਂ ਦੇਸ਼ ਆਜ਼ਾਦ ਹੋਇਆ, ਦੇਸ਼ ਆਜ਼ਾਦ ਹੋਇਆ ਤੇ ਪੰਜਾਬ ਬਰਬਾਦ ਹੋਇਆ। ਪੰਜਾਬ ਦਾ ਬਹੁਤ ਸਾਰਾ ਹਿੱਸਾ ਪਾਕਿਸਤਾਨ 'ਚ ਰਹਿ ਗਿਆ ਔਰ ਕੁਝ ਹਿੱਸਾ ਇੱਧਰ ਆ ਗਿਆ। ਜਿਹੜਾ ਇੱਧਰ ਆਇਆ ਉਹ 'ਚੋਂ ਹਿਮਾਚਲ ਬਣ ਗਿਆ, ਉਹ 'ਚੋਂ ਹਰਿਆਣਾ ਬਣ ਗਿਆ, ਉਹ 'ਚੋਂ ਚੰਡੀਗੜ੍ਹ ਨਿਕਲ ਗਿਆ। ਪੰਜਾਬ ਦੇਸ਼ ਆਜ਼ਾਦ ਹੋਇਆ, ਪੰਜਾਬ ਬਰਬਾਦ ਹੋਇਆ। ਔਰ ਉਸ ਤੋਂ ਅੱਗੇ ਤੁਸੀਂ ਚੱਲੋ ਕਿ ਇਸ ਬਰਬਾਦੀ ਦੇ ਨਾਲ ਨਾਲ ਅਸੀਂ ਜਿਹੜੇ ਲੋਕ ਸੀ ਉੱਨੀ ਸੌ ਸੰਤਾਲੀ ਤੋਂ ਬਾਅਦ, ਜਿਨ੍ਹਾਂ ਨੇ ਅਸੀਂ ਆਪਣੇ ਪੰਜਾਬ ਦੀ ਵਾਗਡੋਰ ਸੰਭਾਲਣੀ ਸੀ, ਜਿਹੜੇ ਸਾਡੇ ਰਾਜਨੀਤਿਕ ਲੋਕ ਸੀ, ਉਹਨਾਂ ਦੇ ਪਿੱਛੇ ਲੱਗੇ ਛੋਟੀਆਂ-ਛੋਟੀਆਂ ਗਰਜਾਂ ਨੂੰ ਗਰਜਾਂ ਨੂੰ ਲਾ ਕੇ ਤੇ ਉਹਨਾਂ ਦੇ ਪਿੱਛੇ ਲਾ ਕੇ ਤੇ ਉਹਨਾਂ ਰਾਜਨੀਤਿਕ ਲੋਕਾਂ ਨੇ ਸਾਡੀਆਂ ਜ਼ਮੀਰਾਂ ਮਾਰਤੀਆਂ, ਸਾਡੀਆਂ ਅਣਖਾਂ ਮਾਰਤੀਆਂ, ਸਾਡੀ ਗੈਰਤ ਮਰ ਗਈ, ਅਸੀਂ ਜ਼ਿੰਮੇਵਾਰੀਆਂ ਤੋਂ ਫਾਰਗ ਹੋ, ਜਿਸ ਕਰਕੇ ਪੰਜਾਬ ਦੇ ਉੱਤੇ ਨਿੱਤ ਨਵੇਂ ਹਮਲੇ ਹੋ ਰਹੇ ਨੇ। ਪਰ ਕਿਸਾਨ ਅੰਦੋਲਨ ਨੇ ਦੁਬਾਰਾ ਫੇਰ ਜਿਹੜਾ ਇਹ ਗੁਰੂ ਸਿਧਾਂਤ ਸੀ ਉਹਨਾਂ ਨੂੰ ਸਾਡੇ ਮੁਲਕ ਵਿੱਚ ਪੈਦਾ, ਸਿਧਾਂਤਾਂ ਨੂੰ ਪੈਦਾ ਕਰਕੇ ਸਾਨੂੰ ਫੇਰ ਲਾਤਾ। ਔਰ ਅੱਜ ਜਿਹੜਾ ਇਹ ਇੱਥੇ ਕਾਲੇ ਪਾਣੀਆਂ ਦੇ ਸਬੰਧ ਵਿੱਚ ਇਕੱਠ ਕੀਤਾ ਜਾ ਰਿਹਾ, ਇਹਦੇ ਸੰਬੰਧੀ ਆ ਮੇਰੇ ਕੋਲ ਇੱਕ ਦਸਤਾਵੇਜ਼ ਹੈ। ਇਹ ਦਸਤਾਵੇਜ਼ ਉਹ ਹੈ ਜਿਹੜਾ ਕਿ ਸਾਲ ਦੋ ਫਰਵਰੀ ਦੋ ਹਜ਼ਾਰ ਅੱਠ ਦੇ ਵਿੱਚ ਪੰਜਾਬ ਵਿਧਾਨ ਸਭਾ ਵੱਲੋਂ ਇੱਕ ਕਮੇਟੀ ਬਣਾਈ ਹੈ। ਉਸ ਕਮੇਟੀ ਦੀ ਜਿਹੜੀ ਬਣਤਰ ਹੈ ਉਹ ਆ ਹੈ, ਜਗਦੀਪ ਸਿੰਘ ਨਕਈ ਇਸ ਕਮੇਟੀ ਦੇ ਸਭਾਪਤੀ ਸੀ, ਪ੍ਰਧਾਨ ਸੀ। ਇਹਦੇ ਵਿੱਚ ਜਿਹੜਾ ਸੀ ਅਨਿਲ ਜੋਸ਼ੀ, ਪ੍ਰਤਾਪ ਸਿੰਘ ਬਾਜਵੇ ਵਰਗੇ ਇਸ ਕਮੇਟੀ 'ਚ ਮੈਂਬਰ ਸੀ। ਇਸ ਕਮੇਟੀ ਨੂੰ ਪੰਜਾਬ ਵਿਧਾਨ ਸਭਾ ਵੱਲੋਂ ਇੱਕ ਜ਼ਿੰਮੇਵਾਰੀ ਸੌਂਪੀ ਗਈ ਕਿ ਤੁਸੀਂ ਪੰਜਾਬ ਦੀਆਂ ਜਿਹੜੀਆਂ ਸ਼ਰਾਬ ਫੈਕਟਰੀਆਂ, ਖੰਡ ਮਿੱਲਾਂ ਜਾਂ ਜਿੱਥੇ ਜਿੱਥੇ ਵੀ ਇਹ ਕੈਮੀਕਲ ਫੈਕਟਰੀਆਂ ਵਰਤਦੀਆਂ ਨੇ, ਉਹ ਕੈਮੀਕਲਾਂ ਦਾ ਜਿਹੜਾ ਪਾਣੀ ਪ੍ਰਦੂਸ਼ਿਤ ਪਾਣੀ ਹੁੰਦਾ ਉਹਨੂੰ ਸਾਫ਼ ਕੀਤਾ ਜਾਂਦਾ ਜਾਂ ਨਹੀਂ, ਜਾਂ ਉਹਦੇ ਨਾਲ ਹਵਾ ਪ੍ਰਦੂਸ਼ਿਤ ਹੁੰਦੀ ਹੈ ਤੇ ਉਹਦੇ ਤੇ ਉਹ ਜਿਹੜੀਆਂ ਸ਼ਰਤਾਂ ਨੇ ਉਹ ਪੂਰੀਆਂ ਕਰਦੇ ਆ ਕਿ ਨਹੀਂ ਕਰਦੇ, ਤੁਸੀਂ ਸਰ ਰਿਪੋਰਟ ਕਰਿਆ। ਉਹਨਾਂ ਨੇ ਸਭ ਤੋਂ ਪਹਿਲਾਂ ਜੀਰਾ ਫੈਕਟਰੀ ਦੀ ਜਿਹੜੀ ਸੀ ਉਹ ਪੜਤਾਲ ਕੀਤੀ। ਜੀਰਾ ਫੈਕਟਰੀ ਦਾ ਇੱਕ ਇੱਕ ਪੁਆਇੰਟ ਜਿਹੜਾ ਇਸ ਰਿਪੋਰਟ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਜੀਰਾ ਫੈਕਟਰੀ ਦੇ ਵਿੱਚ ਜਿਹੜਾ ਕੈਮੀਕਲ ਆ ਪਾਣੀ ਆ ਉਹ ਥੱਲੇ ਕਿਵੇਂ ਪਾਇਆ ਜਾ ਰਿਹਾ, ਔਰ ਬਾਹਰ ਜਿਹੜੀ ਹਵਾ ਜਿਹੜੀ ਆ ਉਹ ਪਾਣੀ, ਗੰਦਲਾ ਪਾਣੀ ਜਿਹੜਾ ਪ੍ਰਦੂਸ਼ਿਤ ਕਿਵੇਂ ਪ੍ਰਦੂਸ਼ਿਤ ਫੈਲਾ ਰਿਹਾ, ਗੰਦਲੀ ਹਵਾ ਜਿਹੜੀ ਆ ਬਾਹਰ ਕਿਵੇਂ ਜਾ ਰਹੀ ਆ। ਇਸੇ ਤਰ੍ਹਾਂ ਪੂਰੇ ਪੰਜਾਬ ਦੀਆਂ ਸ਼ਰਾਬ ਫੈਕਟਰੀਆਂ ਤੇ ਖੰਡ ਮਿੱਲਾਂ, ਬਾਕੀ ਵੀ ਸਾਰਿਆਂ ਦੀ ਰਿਪੋਰਟ ਕਰਕੇ ਅਕਤੂਬਰ ਦੋ ਹਜ਼ਾਰ ਦਸ ਦੇ ਵਿੱਚ ਪੰਜਾਬ ਵਿਧਾਨ ਸਭਾ ਨੂੰ ਇਹ ਰਿਪੋਰਟ ਜਿਹੜੀ ਆ ਇਹ ਸੌਂਪ ਦਿੱਤੀ। ਲੇਕਿਨ ਜੇ ਪੰਜਾਬ ਵਿਧਾਨ ਸਭਾ ਉਦੋਂ ਤੋਂ ਲੈ ਕੇ ਇਸ ਰਿਪੋਰਟ ਤੇ ਕਾਰਵਾਈ ਕਰਦੀ ਤੇ ਅੱਜ ਇਹ ਕਾਲੇ ਪਾਣੀਆਂ ਦਾ, ਕਾਲੇ ਇਹ ਜਿਹੜਾ ਬੁੱਢੇ ਦਰਿਆ ਦਾ ਮਸਲਾ ਜਾਂ ਜੀਰਾ ਮਿਲ ਦੇ ਅੱਗੇ ਜਿਹੜੇ ਧਰਨੇ ਲੱਗੇ ਜਾਂ ਹੋਰ ਜਿਹੜੀਆਂ ਫੈਕਟਰੀਆਂ ਇਹ ਪ੍ਰਦੂਸ਼ਣ ਪੈਦਾ ਕਰ ਰਹੀਆਂ ਨੇ, ਇਹ ਜਿਹੜੀਆਂ ਨੇ ਇਹ ਨਾ ਹੁੰਦਾ, ਨਾ ਸਾਨੂੰ ਧਰਨੇ ਲਾਉਣੇ ਪੈਂਦੇ। ਪਰ ਪੰਜਾਬ ਵਿਧਾਨ ਸਭਾ ਨੇ ਇਹ ਜਿੰਨੇ ਵੀ ਰਾਜਕਰਤਾ ਲੋਕ ਨੇ, ਜਿਹੜੇ ਕਹਿੰਦੇ ਸੀ ਪਤੀ ਤੇ ਪਤਨੀ ਦਾ ਰਿਸ਼ਤਾ ਉਹਨਾਂ ਦੀ ਸਰਕਾਰ ਸੀ, ਕਹਿੰਦੇ ਸੀ ਨਹੁੰ ਤੇ ਮਾਸ ਦਾ ਰਿਸ਼ਤਾ, ਦੋ ਹਜ਼ਾਰ ਦਸ ਤੋਂ ਲੈ ਕੇ ਸਤਾਰਾਂ ਤੱਕ ਉਹਨਾਂ ਦੀ ਸਰਕਾਰ ਰਹੀ। ਮੇਰਾ ਕਹਿਣ ਤੋਂ ਭਾਵ ਸੁਖਬੀਰ ਬਾਦਲ ਤੇ ਬੀਜੇਪੀ ਦੀ ਸਰਕਾਰ ਰਹੀ, ਪਰ ਉਸ ਚੰਡਾਲ ਚੌਂਕੜੀ ਨੇ ਇਹ ਪੰਜਾਬ ਦੇ ਪਾਣੀਆਂ ਵੱਲ ਕੋਈ ਧਿਆਨ ਨਹੀਂ ਦਿੱਤਾ। ਪੰਜਾਬ ਦੀ ਜਿਹੜੀ ਹਵਾ ਪ੍ਰਦੂਸ਼ਿਤ ਹੋ ਰਹੀ ਆ, ਜਿਹੜਾ ਸਾਹ ਲੈਣ ਤੋਂ ਵੀ ਅਸੀਂ ਕਰ ਰਹੇ ਹਾਂ, ਅੱਜ ਸਾਡੇ ਜਿਹੜੀਆਂ ਕੈਂਸਰ ਵਰਗੀਆਂ ਬਿਮਾਰੀਆਂ, ਜਿਹੜੀਆਂ ਸਾਡੇ ਅੱਜ ਫੇਫੜੇ ਖਤਮ ਹੋ ਰਹੇ ਨੇ, ਇਹ ਸਾਰਾ ਕੁਝ ਉਹਦੇ ਬਦੌਲਤ ਹੋ ਰਿਹਾ, ਪਰ ਇਹਨਾਂ ਕੋਈ ਕਾਰਵਾਈ ਨਹੀਂ ਕੀਤੀ, ਜਿਸ ਕਰਕੇ ਅੱਜ ਇੱਥੇ ਧਰਨਾ ਹੋ ਰਿਹਾ। ਔਰ ਇਸੇ ਤਰ੍ਹਾਂ ਇਹ ਜਿਹੜਾ ਅੱਜ ਦਾ ਅੰਦੋਲਨ ਹੈ, ਇਹ ਨੇ ਜਿਹੜਾ ਇਹ ਕਿਉਂ ਹੋਇਆ? ਜਿਹੜਾ ਕਿਸਾਨ ਅੰਦੋਲਨ ਜਿਹਨੇ ਬੀਜੇਪੀ ਦੇ ਨੱਕ 'ਚ ਦਮ ਕੀਤਾ, ਮੋਦੀ ਦੇ ਗਲ ਦੇ ਵਿੱਚ ਅੰਗੂਠ ਦੇ ਕੇ ਤਿੰਨੇ ਕਾਲੇ ਕਾਨੂੰਨ ਰੱਦ ਕਰਾਏ, ਤੇ ਆ ਜਿਹੜਾ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਮੋਰਚਾ ਲੱਗਿਆ ਕਿਸਾਨ ਅੰਦੋਲਨ, ਜੋ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਡੱਬਵਾਲੀ ਬਾਰਡਰ ਜਾਂ ਹੋਰ ਬਾਰਡਰਾਂ ਤੇ ਰਤਨਪੁਰਾ ਬਾਰਡਰ ਇਹ ਲੱਗੇ ਸੀ, ਉਸ ਮੋਰਚੇ ਨੇ ਅੱਜ ਮੋਦੀ ਨੂੰ ਜਿਹੜਾ ਕਹਿੰਦਾ ਸੀ ਮੋਦੀ ਤੋਂ ਮੁਮਕਿਨ ਹੈ, ਅਬ ਕੀ ਬਾਰ ਚਾਰ ਸੌ ਸੇ ਪਾਰ, ਉਸ ਮੋਦੀ ਨੂੰ ਵਿਸਾਖੀਆਂ ਦੇ ਸਹਾਰੇ ਖੜਨਾ ਪੈ ਰਿਹਾ। ਇਹ ਮੋਰਚੇ ਦੀ ਬਦੌਲਤ ਹੈ। ਉਸੇ ਮੋਰਚੇ ਨੇ ਆਹ ਜਿਹੜਾ ਕਾਠਾ ਠਾਠਾ ਮਾਰਦਾ, ਇਹ ਉਹਦੀ ਬਦੌਲਤ ਹੈ। ਨਹੀਂ ਤੇ ਪਹਿਲਾਂ ਵੀ ਗੱਲ ਚੱਲਦੀ ਸੀ, ਲੋਕ ਨਹੀਂ ਸੀ ਆਉਂਦੇ, ਪਰ ਅੱਜ ਆਹ ਰੰਗ ਬਰੰਗੇ ਜਿਹੜੇ ਝੰਡੇ ਨੇ, ਉਹਨਾਂ ਝੰਡਿਆਂ ਦੀ ਬਦੌਲਤ ਔਰ ਕਿਸਾਨ ਅੰਦੋਲਨ ਵੱਲੋਂ ਇਹ ਜਿਹੜੀ ਜਾਗਰਤੀ ਸੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਵਰਗਿਆਂ ਵੱਲੋਂ ਸੂਝ-ਬੂਝ ਦੇ ਨਾਲ ਲੋਕਾਂ ਨੂੰ ਸੇਧ ਦੇ ਕੇ, ਸਾਥੀਆਂ ਨੂੰ ਲਾ ਕੇ ਜਿਹੜਾ ਸੀ ਇਹ ਮੋਰਚੇ ਲਾਏ, ਤੇ ਅੱਜ ਇਹ ਆ ਰਿਹਾ, ਅੱਜ ਵੀ ਬਹੁਤ ਗਿਣਤੀ 'ਚ ਹੈ। ਸੋ ਇਸੇ ਚੀਜ਼ ਨੂੰ ਲੈ ਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦੋ ਸਤੰਬਰ ਨੂੰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚਾਲੂ ਹੋਣ ਜਾ ਰਿਹਾ। ਅਸੀਂ ਦੋ ਸਤੰਬਰ ਨੂੰ ਸਵੇਰੇ ਅੱਠ ਵਜੇ ਅੰਮ੍ਰਿਤਸਰ ਹਾਲ ਗੇਟ ਤੋਂ ਕਾਲੇ ਝੋਲੇ ਪਾ ਕੇ, ਮੂੰਹ ਤੇ ਪੱਟੀਆਂ ਬੰਨ੍ਹ ਕੇ, ਹੱਥਾਂ 'ਚ ਬੈਨਰ ਲੈ ਕੇ, ਇੱਕ ਤੇ ਇਹ ਇਸ਼ੂ, ਇੱਕ ਡੇਰਾ ਰਾਧਾ ਸਵਾਮੀਆਂ ਵੱਲੋਂ ਜੋ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਕਰਕੇ ਉਹ ਦਰਿਆ ਨੂੰ ਫਿਰ ਪੂਰਿਆ ਜਾ ਰਿਹਾ, ਉਹਨੂੰ ਲੈ ਕੇ ਬੰਦੀ ਸਿੰਘਾਂ ਦੀ ਰਿਹਾਈ ਲਈ ਜਿਹੜਾ ਕਿ ਉਹ ਮਤਾ ਪਾਉਣ ਲਈ ਕਿ ਲੰਬੇ ਸਮੇਂ ਤੋਂ ਬੈਠੇ ਨੇ, ਮਤਾ ਪਾਇਆ ਜਾਵੇ ਕਿ ਇਹ ਜਿਹੜੇ ਬੰਦੀ ਸਿੰਘ ਨੇ ਇਹਨਾਂ ਨੂੰ ਰਿਹਾ ਕਰਾਉਣ ਲਈ ਇਹ ਜਿਹੜਾ ਕੀਤਾ ਜਾਵੇ। ਇਸੇ ਤਰ੍ਹਾਂ ਆ ਭਾਈ ਅੰਮ੍ਰਿਤਪਾਲ ਸਿੰਘ ਉਹਦੇ ਸਾਥੀਆਂ ਨੂੰ ਜਿਹੜਾ ਐਨ ਐਸ ਏ 'ਚ ਵਾਧਾ ਕਰਕੇ ਉਹ ਡਿਬਰੂਗੜ੍ਹ ਜੇਲ੍ਹ 'ਚ ਬਿਠਾਇਆ, ਐਨ ਐਸ ਏ ਰੱਦ ਕਰਕੇ। ਇਸੇ ਤਰ੍ਹਾਂ ਜਿਹੜੀ ਇਤਿਹਾਸ ਦੀਆਂ ਕਿਤਾਬਾਂ ਜੋ ਬੱਚਿਆਂ ਨੂੰ ਗਲਤ ਇਤਿਹਾਸ ਪੜ੍ਹਾਇਆ ਜਾ ਰਿਹਾ, ਉਹਨੂੰ ਲੈ ਕੇ ਅਸੀਂ ਦੋ ਸਤੰਬਰ ਨੂੰ ਜਿਹੜਾ ਹੈ ਉਹ ਕਾਲੇ ਝੋਲੇ ਪਾ ਕੇ, ਮੂੰਹ ਤੇ ਪੱਟੀਆਂ ਬੰਨ੍ਹ ਕੇ, ਹੱਥਾਂ 'ਚ ਬੈਨਰ ਲਾ ਕੇ ਤੇ ਜਿਹੜਾ ਪੰਜਾਬ ਵਿਧਾਨ ਸਭਾ ਨੂੰ ਜਿਹੜਾ ਰੋਸ ਮਾਰਚ ਕਰਨ ਜਾ ਰਹੇ।
ਤੁਹਾਨੂੰ ਲੱਗਦਾ ਇਹ ਇਕੱਠ ਦਾ ਕੋਈ ਅਸਰ ਪਊਗਾ ਸਰਕਾਰ ਤੇ, ਕੀ ਮਸਲਾ ਹੱਲ ਹੋਊਗਾ? ਕਿਉਂਕਿ ਇਹ ਛੋਟਾ ਮਸਲਾ ਨਹੀਂ, ਇਹ ਚਾਲੀ ਸਾਲ ਤੋਂ ਮਸਲਾ ਚੱਲਦਾ ਆ ਰਿਹਾ ਹੈਗਾ।
ਕਾਕਾ ਜੀ, ਜਿਹੜੇ ਕਾਨੂੰਨ ਬਣਾਏ ਸੀ ਨਾ ਮੋਦੀ ਨੇ, ਉਹ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਅੱਜ ਵੀ ਹੈ, ਤੀਸਰੀ ਵਾਰ ਬਣ ਗਿਆ। ਕਹਿੰਦੇ ਸੀ ਮੋਦੀ ਉਹ ਤੇ ਮੁਮਕਿਨ ਹੈ, ਔਰ ਕੱਲਾ ਮੋਦੀ ਨਹੀਂ, ਪੂਰੇ ਦੇਸ਼ ਦੇ ਕਾਰਪੋਰੇਟ ਦੇ ਨਾਲ, ਇੱਥੇ ਦੇਸ਼ ਦੇ ਹੀ ਨਹੀਂ ਪੂਰੇ ਸੰਸਾਰ ਦੇ ਕਾਰਪੋਰੇਟ ਉਹਦੇ ਨਾਲ ਨੇ। ਉਸ ਮੋਦੀ ਦੀ ਧੌਣ ਚੋਂ ਕਿੱਲਾ ਕੱਢਿਆ ਕਿ ਨਹੀਂ ਕੱਢਿਆ? ਕਹਿੰਦੇ ਆਜ ਮੋਦੀ ਜੀ ਮਨ ਕੀ ਬਾਤ ਸੁਣਾਏਂਗੇ। ਅੱਜ ਕਿਉਂ ਨਹੀਂ ਮਨ ਦੀ ਬਾਤ ਆਉਂਦੀ? ਅੱਜ ਉੱਥੇ ਕੋਈ ਗੱਲ ਹੋਰ ਹੁੰਦੀ, ਅੱਜ ਉੱਥੇ ਜਿਹੜੀ ਆ ਉਹਨਾਂ ਦੇ ਮੋਰਚੇ ਦੀ ਗੱਲ ਚੱਲਦੀ, ਅੱਜ ਪਾਰਟੀਆਂ ਦੀ ਗੱਲ ਚੱਲਦੀ ਹੈ। ਸੋ ਅੱਜ ਜਿਹੜਾ ਇਹ ਪੰਜਾਬ ਸਰਕਾਰ ਕਿਹਦੇ ਪਾਣੀ ਹਾਰ ਹੈ, ਇਹ ਕਿਹੜੇ ਬਾਗ ਦੀ ਮੂਲੀ ਆ? ਔਰ ਪੰਦਰਾਂ ਸਤੰਬਰ ਨੂੰ ਜਿਹੜਾ ਇਹਨਾਂ ਨੇ ਐਲਾਨ ਕੀਤਾ, ਅਸੀਂ ਅੱਗੇ ਹੋ ਕੇ ਉੱਥੇ ਜਿਹੜਾ ਮਿੱਟੀ ਪਾਉਣ ਵਾਸਤੇ ਅੱਗੇ ਹੋ ਕੇ ਲੜਾਂਗੇ, ਜੇ ਸ਼ਹੀਦੀਆਂ ਦੇਣੀਆਂ ਪਈਆਂ ਉਹ ਵੀ ਦੇਵਾਂਗੇ। ਤੇ ਪੰਦਰਾਂ ਤਰੀਕ ਤੋਂ ਪਹਿਲਾਂ ਮੈਂ ਇਹ ਵੀ ਤੈਨੂੰ ਦੱਸ ਦਿੰਦਾ ਕਿ ਇੰਨੇ ਜੋਗੀ ਇਹਨਾਂ ਇਹ ਭਗਵੰਤ ਮਾਨ ਲੱਤਾਂ 'ਚ ਇੰਨਾ ਜ਼ੋਰ ਨਹੀਂ ਹੈਗਾ ਕਿ ਭਾਰ ਚੱਕ ਜੂ ਇਹਨਾਂ ਸਾਰਿਆਂ ਨੂੰ। ਉੱਥੇ ਪੰਦਰਾਂ ਤਰੀਕ ਨੂੰ ਇਹ ਰੋਕ ਲੂ, ਇਹ ਬੰਨ ਮਾਰਨ ਤੋਂ ਰੋਕ ਲੂ, ਨਹੀਂ ਤੇ ਮਾਰਾਂਗੇ ਦਰਿਆ ਨੂੰ ਬੰਨ, ਫਿਰ ਆਵੇ ਰੋਕੇ, ਇਹ ਸਭ ਕੁਝ ਹੋਊਗਾ। ਦ੍ਰਿੜ ਇਰਾਦਾ ਚਾਹੀਦਾ। ਉਹ ਜੇਕਰ ਦਸ ਲੱਖ ਦੀ ਫੌਜ ਨਾਲ ਚਾਲੀ ਸਿੱਖ ਸਿੰਘ ਜਿਹੜੇ ਨੇ ਉਹ ਲੜ ਸਕਦੇ ਆ, ਤੇ ਗੁਰੂ ਗੋਬਿੰਦ ਸਿੰਘ ਨੇ ਜਿਹੜਾ ਭੇਜਿਆ ਸੀ ਨਾ ਜਿੱਤਨਾਮਾ ਔਰੰਗੇ ਨੂੰ, ਉਹ ਜਿੱਤਨਾਮਾ ਸੀ, ਤੇ ਉਹ ਔਰੰਗਾ ਚਿੱਠੀ ਪੜ੍ਹ ਕੇ ਤੇ ਅਗਲੇ ਪਾਸੇ ਗਿਆ ਸੀ। ਇਹ ਉਹਦੇ ਵਾਰਸ ਆ, ਡਰਨ ਵਾਲੇ ਨਹੀਂ, ਝੁਕਣ ਵਾਲੇ ਨਹੀਂ, ਵਿਕਣ ਵਾਲੇ ਨਹੀਂ।
ਜੀ
ਇਹ ਚਾਹੇ ਮਾਨ ਸਰਕਾਰ ਚਾਹੇ ਮੋਦੀ ਸਰਕਾਰ ਹੈ, ਗੋਡੀਆਂ ਲਵਾ ਦਿਆਂਗੇ ਕਾਕਾ।
ਜੀ, ਬਹੁਤ ਬਹੁਤ ਸ਼ੁਕਰੀਆ ਸਿਰਸਾ ਸਾਹਿਬ। ਸਿਰਸਾ ਸਾਹਿਬ ਨੇ ਕਿਹਾ ਕਿ ਅਸੀਂ ਦਬਾਂਗੇ, ਝੁਕਾਂਗੇ ਨਹੀਂ ਤੇ ਮਸਲਾ ਹਰ ਹਾਲਤ ਦੇ ਵਿੱਚ ਹੱਲ ਕਰਵਾ ਕੇ ਰਵਾਂਗੇ। ਕੈਮਰਾਮੈਨ ਹਰਪ੍ਰੀਤ ਸਿੰਘ ਦੇ ਨਾਲ ਰਾਜਜੀਤ ਸਿੰਘ ਭੁੱਲਰ, S M T V Ludhiana.